ਐਮਰਜੈਂਸੀ ਹਾਲਾਤਾਂ ਨਾਲ ਨਜਿੱਠਣ ਲਈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਵਿਖੇ ਕਰਵਾਈ ਗਈ ਜ਼ਿਲ੍ਹਾ ਪੱਧਰੀ ਮੌਕ ਡਰਿਲ ਆਮ ਨਾਗਰਿਕਾਂ ਨੂੰ ਜਾਗਰੂਕ ਕਰਨ ਅਤੇ ਪ੍ਰਸ਼ਾਸਨਿਕ ਕਾਰਜ ਪ੍ਰਣਾਲੀ ਦੀ ਜਾਂਚ ਦੇ ਮਕਸਦ ਨਾਲ ਕੀਤਾ ਗਿਆ ਅਭਿਆਸ। A D C Jaspinder Singh, bureau chief Davinder Singh, Gurdaspur. ਇਕੱਤੀ ਮਈ। ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਦੇ ਨਿਰਦੇਸ਼ਾਂ ਤੇ ਆਪਰੇਸ਼ਨ ਸ਼ੀਲਡ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਵੱਲੋਂ ਜ਼ਿਲ੍ਹਾ ਵਾਸੀਆਂ ਨੂੰ ਐਮਰਜੈਂਸੀ ਸਥਿਤੀ ਵਿੱਚ ਸੁਰੱਖਿਆ ਅਤੇ ਬਚਾਅ ਪ੍ਰਤੀ ਜਾਗਰੂਕ ਕਰਨ ਅਤੇ ਪ੍ਰਸ਼ਾਸਨਿਕ ਤਿਆਰੀਆਂ ਦੀ ਜਾਂਚ ਦੇ ਮਕਸਦ ਨਾਲ ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਜੀ ਬੱਸ ਸਟੈਂਡ ਗੁਰਦਾਸਪੁਰ ਵਿਖੇ ਜ਼ਿਲ੍ਹਾ ਪੱਧਰੀ ਮੌਕ ਡਰਿਲ ਕਰਵਾਈ ਗਈ। ਇਸ ਮੌਕ ਡਰਿਲ ਦੀ ਅਗਵਾਈ ਵਧੀਕ ਡਿਪਟੀ ਕਮਿਸ਼ਨਰ ਜਨਰਲ ਸੱਸਾ ਜਸਪਿੰਦਰ ਸਿੰਘ ਵੱਲੋਂ ਕੀਤੀ ਗਈ। ਮੌਕ ਡਰਿਲ ਦੇ ਦ੍ਰਿਸ਼ ਅਨੁਸਾਰ ਦੁਸ਼ਮਣ ਵੱਲੋਂ ਹਵਾਈ ਹਮਲੇ ਦੌਰਾਨ ਇੱਕ ਬਿਲਡਿੰਗ ਨੂੰ ਅੱਗ ਲੱਗ ਜਾਂਦੀ ਹੈ ਅਤੇ ਕਈ ਲੋਕ ਉਸ ਇਮਾਰਤ ਵਿੱਚ ਫਸ ਜਾਂਦੇ ਹਨ, ਜਿਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੂਚਨਾ ਮਿਲਣ ਦੇ ਤੁਰੰਤ ਬਾਅਦ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਜਾਂਦੇ ਹਨ। ਬਚਾਅ ਕਾਰਜਾਂ ਤਹਿਤ ਸਿਵਲ ਡਿਫੈਂਸ ਦੇ volunteer, fire brigade, Punjab police, Punjab home guard, N C C ਕੈਡਿਟਾਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਨੂੰ ਬੁਝਾਇਆ ਜਾਂਦਾ ਹੈ ਅਤੇ ਨਾਲ ਹੀ ਇਮਾਰਤ ਦੀ ਉੱਪਰਲੀ ਮੰਜ਼ਿਲ ਵਿੱਚ ਫਸੇ ਸੱਤ ਪੀੜਤਾਂ ਨੂੰ ਸੁਰੱਖਿਅਤ ਬਾਹਰ ਕੱਢਣ ਦਾ ਅਭਿਆਸ ਕੀਤਾ ਜਾਂਦਾ ਹੈ। ਇਸ ਮੌਕ ਡਰਿਲ ਦੌਰਾਨ ਲੋਕਾਂ ਨੂੰ ਵੀ ਕਿਸੇ ਹੰਗਾਮੀ ਹਾਲਤ ਵਿੱਚ ਆਪਣਾ ਤੇ ਹੋਰ ਲੋਕਾਂ ਦਾ ਬਚਾਅ ਕਰਨ ਦੀ ਸਿਖਲਾਈ ਦਿੱਤੀ ਜਾਂਦੀ ਹੈ। ਮੌਕ ਡਰਿਲ ਦੀ ਸਮਾਪਤੀ ਤੇ ਵਧੀਕ ਡਿਪਟੀ ਕਮਿਸ਼ਨਰ ਜਨਰਲ ਸੱਸਾ ਜਸਪਿੰਦਰ ਸਿੰਘ ਨੇ ਕਿਹਾ ਕਿ ਇਹ ਅਭਿਆਸ ਸਰਕਾਰ ਦੀ ਚੌਕਸੀ ਨੀਤੀ ਦੇ ਤਹਿਤ ਕੀਤਾ ਗਿਆ ਹੈ ਤਾਂ ਜੋ ਕਿਸੇ ਵੀ ਅਣਸੁਖਾਵੀਂ ਜਾਂ ਐਮਰਜੈਂਸੀ ਸਥਿਤੀ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੀ ਕਾਰਜਕੁਸ਼ਲਤਾ ਅਤੇ ਤਾਲਮੇਲ ਦੀ ਜਾਂਚ ਕੀਤੀ ਜਾ ਸਕੇ। ਉਨ੍ਹਾਂ ਸਪਸ਼ਟ ਕੀਤਾ ਕਿ ਇਹ ਸਿਰਫ ਇੱਕ ਮਾਡਲ ਅਭਿਆਸ ਪ੍ਰਕਿਰਿਆ ਸੀ, ਜਿਸ ਕਾਰਨ ਆਮ ਜਨਤਾ ਨੂੰ ਡਰਨ ਜਾਂ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਉਨ੍ਹਾਂ ਕਿਹਾ ਕਿ ਮੌਕ ਡਰਿਲ ਦਾ ਮੁੱਖ ਮਕਸਦ ਜ਼ਿਲ੍ਹਾ ਵਾਸੀਆਂ ਨੂੰ ਅਜਿਹੀਆਂ ਸਥਿਤੀਆਂ ਨਾਲ ਨਜਿੱਠਣ ਲਈ ਮਾਨਸਿਕ ਤੌਰ ਤੇ ਤਿਆਰ ਕਰਨਾ ਹੈ। ਉਨ੍ਹਾਂ ਕਿਹਾ ਕਿ ਭਵਿੱਖ ਵਿੱਚ ਵੀ ਅਜਿਹੇ ਅਭਿਆਸ ਜਾਰੀ ਰਹਿਣਗੇ ਤਾਂ ਜੋ ਜ਼ਿਲ੍ਹੇ ਨੂੰ ਐਮਰਜੈਂਸੀ ਸਥਿਤੀ ਨਾਲ ਨਜਿੱਠਣ ਲਈ ਹੋਰ ਵੀ ਸਮਰੱਥ ਬਣਾਇਆ ਜਾ ਸਕੇ। ਮੌਕ ਡਰਿਲ ਦੌਰਾਨ ਆਮ ਨਾਗਰਿਕਾਂ ਦੀ ਮੌਜੂਦਗੀ ਵੀ ਰਹੀ ਅਤੇ ਲੋਕਾਂ ਨੇ ਇਸ ਪਹਿਲਕਦਮੀ ਦੀ ਸ਼ਲਾਘਾ ਕਰਦਿਆਂ ਪ੍ਰਸ਼ਾਸਨ ਦੇ ਯਤਨਾਂ ਦੀ ਪ੍ਰਸ਼ੰਸਾ ਕੀਤੀ।
ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, ਪੈਨਿਕ ਨਹੀਂ ਹੋਣਾ। ਇਹ ਇੱਕ ਮੌਕ ਡਰਿਲ ਹੈ ਜਿਹਦੇ ਵਿੱਚ ਆਪਾਂ ਕਿਵੇਂ ਇੱਕ ਐਮਰਜੈਂਸੀ ਸਿਚੁਏਸ਼ਨ ਜਦੋਂ ਆਉਂਦੀ ਹੈ, ਉਹਦੇ ਵਿੱਚ ਕਿਵੇਂ ਨਜਿੱਠਣਾ ਹੈ। ਸਾਡੇ ਜਿਹੜੇ ਐਨ ਸੀ ਸੀ ਵਿੰਗ ਦੇ ਬੱਚੇ ਹੈਗੇ ਆ ਜਾਂ ਸਾਡੇ ਖੁਦ ਦੇ ਜਿਹੜੇ ਡਿਪਾਰਟਮੈਂਟਸ ਹੈਗੇ, ਉਹਨਾਂ ਨੇ ਕਿਵੇਂ ਇਸ ਸਿਚੁਏਸ਼ਨ ਵਿੱਚ ਰਿਐਕਟ ਕਰਨਾ ਹੈਗਾ, ਕੀ ਸਾਡੇ ਕੋਲੇ ਸਾਡਾ ਜਿਹੜਾ ਫਾਇਰ ਸਿਸਟਮ ਹੈ ਉਹ ਵੈਲ ਵੈਲ ਫੰਕਸ਼ਨਿੰਗ ਫੰਕਸ਼ਨਿੰਗ ਜਿਹੜਾ ਹੈਗਾ, ਮੌਕੇ ਤੇ ਜਿਵੇਂ ਪਹੁੰਚਿਆ, ਕੀ ਸਾਡੇ ਜਿਹੜੇ ਹੈਲਥ ਡਿਪਾਰਟਮੈਂਟ ਦੇ ਕੋਲੇ ਸਫੀਸ਼ੀਐਂਟ ਜਿਹੜਾ ਬਲੱਡ ਯੂਨਿਟ ਹੈਗੇ ਆ। ਸੋ ਇਹ ਸਾਰੀਆਂ ਚੀਜ਼ਾਂ ਨੂੰ you know in practically prove ਕਰਨ ਦੇ ਲਈ ਜਾਂ ਪ੍ਰੈਕਟੀਕਲੀ ਇਹਨਾਂ ਨੂੰ ਲਾਮਬੰਦ ਕਰਨ ਦੇ ਲਈ ਇਹ ਸਾਰੀਆਂ ਡਰਿਲਸ ਕਰਨੀਆਂ ਜ਼ਰੂਰੀ ਹੈ, ਕਿਉਂਕਿ you know ਬਾਅਦ ਦੇ ਵਿੱਚ ਜਦੋਂ ਐਮਰਜੈਂਸੀ ਸਿਚੁਏਸ਼ਨ ਆਉਂਦੀ ਹੈ ਤਾਂ ਆਪਾਂ ਬਾਅਦ ਦੇ ਵਿੱਚ ਕਰਦੇ। ਸੋ ਡਿਊਰਿੰਗ ਪੀਸ ਟਾਈਮ ਜੇ ਆਪਾਂ ਵੈਲ ਪ੍ਰੀਪੇਅਰਡ ਹੋਈਏ, so this is a preparedness measure ਜਿਹੜੀ ਮੌਕ ਡਰਿਲ ਕੀਤੀ ਜਾ ਰਹੀ ਹੈ। ਇਹਦੇ ਵਿੱਚ ਅਸੀਂ ਬੱਚਿਆਂ ਨੂੰ, ਸਿਟੀਜ਼ਨਸ ਨੂੰ, ਸਾਡੇ ਜਿਹੜੇ ਵੱਖੋ ਵੱਖ ਮਹਿਕਮਿਆਂ ਦੇ ਅਧਿਕਾਰੀ ਆ, ਉਹਨਾਂ ਨੂੰ ਰੈਸਕਿਊ ਵਰਕ ਉਹਦੇ ਬਾਰੇ ਦੱਸ ਰਹੇ ਹਾਂ, ਬਾਕੀ ਕਿਵੇਂ ਫਾਇਰ ਫਾਈਟਿੰਗ, ਕਿਵੇਂ ਜਿਹੜੀ ਸੀ ਪੀ ਆਰ ਦੀ ਮਕੈਨਿਜ਼ਮ ਕੰਮ ਕਰਦੀ ਹੈ, ਉਹਦੇ ਬਾਰੇ ਦੱਸ ਰਹੇ ਹਾਂ, ਤੇ ਬਾਕੀ ਜਿਹੜਾ ਵੱਖੋ ਵੱਖਰੇ ਡਿਪਾਰਟਮੈਂਟਸ ਦੇ ਵਿੱਚ ਜੋ ਤਾਲਮੇਲ ਹੋਣਾ ਚਾਹੀਦਾ ਹੈ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ, ਸਪੈਸ਼ਲੀ ਫਾਇਰ, ਫੋਰੈਸਟ ਐਂਡ ਜਿਹੜੀ ਸਿਵਲ ਡਿਫੈਂਸ ਦਾ ਜਿਹੜਾ ਡਿਪਾਰਟਮੈਂਟ ਹੈ, ਤੇ ਉਸ ਤੋਂ ਵੱਧ ਕੇ ਜਿਹੜੀ ਸਾਡੀ ਹੈਲਥ ਡਿਪਾਰਟਮੈਂਟ ਆ, ਉਹ ਐਵਰ ਰੈਡੀ ਹੋਣਾ ਚਾਹੀਦਾ। So this mock drill is with respect to that under Operation Shield, ਜਿਹੜਾ Government of India, Ministry of Home Affairs ਦੇ ਅ, ਨਿਸ਼ਾ ਦਿਸ਼ਾ ਨਿਰਦੇਸ਼ਾਂ ਹੇਠਾਂ ਜਿਹੜਾ।
ਵੀਕ ਦੇ ਵਿੱਚ, ਆਪਾਂ ਲਾਸਟ ਵੀਕਸ ਦੇ ਵਿੱਚ ਬੜੀ ਟੈਂਸ ਮਾਹੌਲ ਦੇ ਵਿੱਚ ਰਹੀਆਂ ਬਾਰਡਰ ਡਿਸਟ੍ਰਿਕਟਸ, ਤੇ ਲੱਗਦਾ ਕਿ ਲੋਕਾਂ ਨੂੰ ਇੱਕ ਇਹ ਜ਼ਰੂਰੀ ਹੈ ਕਹਿਣਾ ਕਿ ਇਹ ਡਰਨ ਦੀ ਲੋੜ ਨਹੀਂ।
ਬਿਲਕੁਲ, so this is not to panic. ਸਾਨੂੰ ਜਿਹੜੇ ਸਾਡੇ ਜਿਹੜੇ ਮੌਕ ਡਰਿਲਸ ਹੈ, ਇਹ ਇਹਦਾ ਮਤਲਬ ਇਹ ਹੈ ਕਿ ਅਸੀਂ ਪ੍ਰੀਪੇਅਰਡ ਹਾਂ ਕਿ ਕੁਝ ਵੀ ਹੁੰਦਾ ਹੈ। ਐਂਡ ਇਹ ਸਿਰਫ ਸਾਡਾ ਪ੍ਰੀਪੇਅਰਡਨੈਸ ਤੇ ਪ੍ਰੀਕਾਸ਼ਨਰੀ ਮੈਜਰ ਹੈ, ਇਹਦੇ ਤੋਂ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ and situation is fine. This is just ਜਿਹੜਾ ਅੱਜ ਬਲੈਕ ਆਊਟ ਵੀ ਹੋਣਾ, ਉਹ ਇੱਕ ਸਾਡੇ ਵਿਭਾਗ ਅਤੇ ਜਿਹੜੇ ਸਾਡੇ ਉਹਨਾਂ ਦੇ ਵਿੱਚ ਕਿਵੇਂ ਤਾਲਮੇਲ ਹੈ। ਜਿਵੇਂ ਅੱਜ ਬਲੈਕ ਆਊਟ ਹੋਣਾ, ਉਹਦੇ ਵਿੱਚ ਇਲੈਕਟ੍ਰਿਸਿਟੀ ਵਿੰਗ ਤੋਂ ਲੈ ਕੇ ਬਾਕੀ ਸਾਰੇ ਜਿਹੜੇ ਗਵਰਨਮੈਂਟ ਫੰਕਸ਼ਨਰੀਜ਼ ਨੇ, ਉਹਨਾਂ ਦੀ ਕਿਵੇਂ ਇੱਕ ਦੂਜੇ ਨਾਲ ਤਾਲਮੇਲ ਹੈ ਤੇ ਸੈਕੰਡਲੀ ਸਾਡੇ ਸਿਟੀਜ਼ਨਸ ਕਿਵੇਂ ਪ੍ਰੀਪੇਅਰਡ ਨੇ, ਉਹਦੇ ਲਈ ਇਹ ਇਹੋ ਜਿਹੇ ਮੌਕ ਡਰਿਲਸ ਕੀਤੇ ਜਾ ਰਹੇ ਆ ਤਾਂ ਕਿ ਇੱਕਦਮ ਅਸੀਂ ਪੈਨਿਕ ਨਾ ਹੋਈਏ ਇਨ ਕੇਸ ਸਾਨੂੰ ਅ, ਇਹਨਾਂ ਦੀ ਅ, ਸਹਾਇਤਾ ਲੈਣੀ ਪਵੇ। ठीक है। तो अ, आज यहाँ पे ऑपरेशन शील्ड के तहत सिविल डिफेंस मैकेनिज्म जो यूज़ करते हुए एक मॉक ड्रिल करवाया गया। उस मॉक ड्रिल में डिफरेंट डिपार्टमेंट्स जो यहाँ पे आए, जिसमें health department, fire fighting department और उसके बाद then we had police and home guards team was here. So इसमें ये था कि मॉक ड्रिल करवाया जाना था, जिसमें बच्चों का बच्चों को रेस्क्यू ऑपरेशन और आम जनता को कैसे रिएक्ट करना है एक इमरजेंसी सिचुएशन में, उसके regarding that was taught basically कि कैसे आपातकालीन स्थिति में you have to react. So इसमें एन सी सी के बच्चों बच्चे ही वॉलंटियर्स थे। They were victims and they played the role of victims. ते उसी में ही they there were those who rescued. So ये दोनों टीम्स इस uh, थी इसमें, तो उन्होंने बहुत अच्छे अ, तरीके से, खासतौर पे वॉलंटियर्स ने अ, प्रशासन का सहयोग दिया और मॉक ड्रिल जो की गई और इसके बाद ब्लैकआउट भी है आज से साढ़े आठ।
और कौन कौन से डिपार्टमेंट ने भाग लिया है?
तो इसमें पुलिस डिपार्टमेंट था, इसमें एन सी सी विंग है जो अ, गुरदासपुर का एन सी सी विंग है, then there is civil defence का जो डिपार्टमेंट है, then health department, fire department.
आम नागरिकों में से सिविल डिफेंस भर्ती किए गए हैं, मतलब बनाए गए हैं, उनका क्या रोल है?
सो आम नागरिक, we are recruiting more civil defence volunteers so that ਇਹਦੇ ਵਿੱਚ ਵੱਧ ਤੋਂ ਵੱਧ ਜਿਹੜਾ ਅ, ਆਮ ਜਿਹੜੀ ਜਨਤਾ ਹੈਗੀ ਆ, ਉਹਨਾਂ ਨੂੰ ਦੱਸਿਆ ਜਾ ਸਕੇ ਕਿਵੇਂ ਐਮਰਜੈਂਸੀ ਸਿਚੁਏਸ਼ਨ ਦੇ ਵਿੱਚ, ਖਾਸ ਤੌਰ ਤੇ ਜਦੋਂ ਡਿਜ਼ਾਸਟਰ ਜਾਂ ਕੁਝ ਵੀ ਸਟ੍ਰਾਈਕ ਕਰਦਾ ਹੈਗਾ, ਤਾਂ ਉਹਨੂੰ ਆਪਾਂ ਕਿਵੇਂ ਰਿਐਕਟ ਕਰਨਾ ਹੈਗਾ। ਆਪਾਂ ਇਹ ਸਾਰਾ ਮੌਕ ਡਰਿਲਸ ਦੇ ਰਾਹੀਂ ਤੇ ਜਿਹੜੇ ਸਾਡੇ ਸਿਵਲ ਡਿਫੈਂਸ ਵਲੰਟੀਅਰਸ ਰਿਕਰੂਟ ਕਰਕੇ ਉਹਨਾਂ ਨੂੰ ਟ੍ਰੇਨਿੰਗ ਦੇ ਦੌਰਾਨ ਦੇ ਰਾਹੀਂ ਇਹ ਆਪਾਂ ਉਹਨਾਂ ਨੂੰ ਕਨਵੇ ਕਰਦੇ ਹਾਂ।
ਸਰ, ਬਲੈਕ ਆਊਟ ਨੂੰ ਲੈ ਕੇ ਕੁਝ ਅਫਵਾਹਾਂ ਫੈਲਾਈ ਜਾ ਰਹੀ ਹੈ ਸੋਸ਼ਲ ਮੀਡੀਆ ਤੇ ਸਰ, ਉਹਦੇ ਬਾਰੇ ਕੀ ਕਹੋਗੇ?
ਸੋ ਅਫਵਾਹਾਂ ਤੋਂ ਦੂਰ ਰਹੀਏ, ਇਹ ਸਿਰਫ ਇੱਕ ਪ੍ਰੀਪੇਅਰਡਨੈਸ ਮੈਜਰ ਹੈ, ਇਹੋ ਜਿਹੀ ਘਬਰਾਉਣ ਵਾਲੀ ਕੋਈ ਗੱਲ ਨਹੀਂ। ਅੱਠ ਤੋਂ ਸਾਢੇ ਅੱਠ ਵਜੇ ਇਹ ਜਿਹੜਾ ਹੈਗਾ ਹੈ, ਸਾਡਾ ਬਲੈਕਆਊਟ ਰਹੇਗਾ ਗੁਰਦਾਸਪੁਰ ਦੇ ਵਿੱਚ ਤੇ ਇਹ ਸਿਰਫ ਪ੍ਰੀਪੇਅਰਡਨੈਸ ਮੈਜਰ ਹੈ, ਘਬਰਾਉਣ ਵਾਲੀ ਕੋਈ ਗੱਲ ਨਹੀਂ। Thank you.